ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵਾਹਿਗੁਰੂ ਜੀ, ਆਪਾਂ ਪਹੁੰਚ ਗਏ ਜੀ ਸ਼੍ਰੀ ਅਨੰਦਪੁਰ ਸਾਹਿਬ। ਤੁਹਾਨੂੰ ਦਰਸ਼ਨ ਕਰਾਉਣੇ ਆ। ਗੱਡੀ ਲਾਉਣੇ ਪਾਰਕਿੰਗ ਦੇ ਵਿੱਚ, ਫਿਰ ਤੁਹਾਨੂੰ ਕਰਾਉਣੇ ਦਰਸ਼ਨ। ਹਾਂਜੀ ਵਾਹਿਗੁਰੂ ਜੀ, ਆਪਾਂ ਪਹੁੰਚ ਗਏ ਜੀ ਖਾਲਸੇ ਦੀ ਜਨਮ ਭੂਮੀ। ਠੀਕ ਹੈ ਜੀ, ਇੱਧਰ ਹੈ ਜੀ ਪਵਿੱਤਰ ਸਰੋਵਰ। ਠੀਕ ਹੈ ਜੀ, ਹਾਂਜੀ, ਠੀਕ ਹੈ ਜੀ। ਤੇ ਸਾਹਮਣੇ ਤੁਹਾਨੂੰ ਹੁਣ ਅੰਦਰ ਚੱਲ ਕੇ ਦਰਸ਼ਨ ਕਰਾਉਣੇ ਆ। ਨਾਲ ਸਜੀਆਂ ਹੋਈਆਂ ਨੇ ਸੋਹਣੀਆਂ ਸੋਹਣੀਆਂ ਦੁਕਾਨਾਂ। ਠੀਕ ਹੈ ਜੀ, ਤਿਆਗ ਅਤੇ ਸਮਰਪਣ ਦੀ ਧਰਤੀ। ਠੀਕ ਹੈ ਜੀ, ਇਹ ਜਿਹੜਾ ਸ਼ਹਿਰ ਹੈ ਪਾਤਸ਼ਾਹੀ ਨੌਵੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਵਸਾਇਆ ਸੀ। ਠੀਕ ਹੈ ਜੀ, ਪਹਿਲਾਂ ਸ਼ਹਿਰ ਦਾ ਨਾਮ ਸੀਗਾ
ਚੱਕ ਨਾਨਕੀ, ਜੋ ਸੋਲਾਂ ਸੌ ਪੈਂਹਠ ਈਸਵੀ ਵਿੱਚ ਵਸਾਇਆ ਗਿਆ ਸੀ।
ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਖਾਲਸਾ ਪੰਥ ਦੀ ਸਥਾਪਨਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਸ ਜਗ੍ਹਾ ਤੇ ਕੀਤੀ ਸੀ। ਠੀਕ ਹੈ ਜੀ, ਹੋਲੇ ਮਹੱਲੇ ਦੀਆਂ ਤਾਂ ਰੌਣਕਾਂ ਤੁਹਾਨੂੰ ਦੇ ਤੁਹਾਨੂੰ ਪਤਾ ਹੀ ਹੈ ਵੀ ਕਿੰਨੀਆਂ ਭਰਦੀਆਂ ਏ। ਠੀਕ ਹੈ ਜੀ, ਤੇ ਵਿਸਾਖੀ ਵਾਲੇ ਦਿਨ ਵੀ ਇੱਥੇ ਬਹੁਤ ਹੀ ਭਾਰੀ ਇਕੱਠ ਹੁੰਦਾ। ਸੋਲਾਂ ਸੌ ਨੜਿਨਵੇਂ ਵਿਸਾਖੀ ਵਾਲੇ ਦਿਨ ਗੁਰੂ ਮਹਾਰਾਜ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਇਸ ਜਗ੍ਹਾ ਤੇ ਕੀਤੀ ਸੀ। ਠੀਕ ਹੈ ਜੀ, ਸ੍ਰੀ ਅਨੰਦਪੁਰ ਸਾਹਿਬ ਪੰਜ ਤਖਤਾਂ ਵਿੱਚੋਂ ਇੱਕ ਤਖਤ ਸ੍ਰੀ ਕੇਸਗੜ੍ਹ ਸਾਹਿਬ। ਠੀਕ ਹੈ ਜੀ, ਤੇ ਆਪਾਂ ਅਨੰਦਪੁਰ ਸਾਹਿਬ ਦੇ ਨਾਂ ਨਾਲ ਵੀ ਜਾਣਦੇ ਹਾਂ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਆ ਜਾਓ ਹੁਣ ਤੁਹਾਨੂੰ ਚੱਲ ਕੇ ਦਰਸ਼ਨ ਕਰਾਉਣੇ ਆ। ਨਾਲ ਦੇਖੋ ਸੋਹਣੇ ਸੋਹਣੀਆਂ ਦੁਕਾਨਾਂ, ਹਾਂਜੀ, ਪੂਰੀਆਂ ਰੌਣਕਾਂ ਨੇ। ਠੀਕ ਹੈ ਜੀ, ਆਹ ਦੇਖੋ ਸਰਬਲੋ ਦੇ ਭਾਂਡੇ। ਠੀਕ ਹੈ ਜੀ, ਹਾਂ, ਇੱਧਰ ਮੈਨੂੰ ਲੱਗਦਾ ਯਾਤਰਾ ਕਿਤੇ ਚੱਲੇ ਆ ਜਾਂ ਫਿਰ ਆਈ ਆ ਕਿਤੋਂ। ਠੀਕ ਹੈ ਜੀ, ਗੁਰਦੁਆਰਾ ਸਾਹਿਬ ਤੇ ਪੂਰੀਆਂ ਰੌਣਕਾਂ ਨੇ। ਤੇ ਹੁਣ ਤੁਹਾਨੂੰ ਦਰਸ਼ਨ ਕਰਾਉਣੇ ਆ। ਇੱਧਰ ਪੂਰਾ ਬਾਜ਼ਾਰ ਸਜਿਆ ਹੋਇਆ ਹਰ ਪਾਸੇ, ਹਾਂ ਤੁਸੀਂ ਦੇਖ ਸਕਦੇ ਹੋ। ਹਾਂਜੀ, ਆਹ ਦੇਖੋ ਜੀ, ਚਲੋ ਦੇਖੋ ਵਾਹਿਗੁਰੂ ਜੀ, ਤਖਤ ਸ੍ਰੀ ਕੇਸਗੜ੍ਹ ਸਾਹਿਬ, ਸ੍ਰੀ ਅਨੰਦਪੁਰ ਸਾਹਿਬ। ਠੀਕ ਹੈ ਜੀ, ਭਾਈ ਨੰਦ ਲਾਲ ਜੀ ਲਾਇਬ੍ਰੇਰੀ ਹੈ ਇੱਥੇ, ਆਹ ਹੈ ਜੀ ਇੱਥੇ।
ਹਾਂਜੀ, ਡੇਲੀ ਪੋਸਟ ਜਿਹੜਾ ਨਿਊਜ਼ ਹੈ, ਉੱਥੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਗੁਰਬਾਣੀ ਦਾ ਸਿੱਧਾ ਪ੍ਰਸਾਰਣ ਹੁੰਦਾ ਹੈ ਹਰ ਰੋਜ਼ ਅੰਮ੍ਰਿਤ ਵੇਲੇ। ਡੇਲੀ ਪੋਸਟ ਤੇ ਆ ਲੱਗਿਆ ਹੈ ਬੋਰਡ। ਠੀਕ ਹੈ ਵਾਹਿਗੁਰੂ ਜੀ, ਚਲੋ ਤੁਹਾਨੂੰ ਦਰਸ਼ਨ ਕਰਾਉਨੇ ਆ ਕੇਸਗੜ੍ਹ ਸਾਹਿਬ ਜੀ। ਠੀਕ ਹੈ ਵਾਹਿਗੁਰੂ ਜੀ। ਹਾਂ ਵਾਹਿਗੁਰੂ ਜੀ, ਚਲੋ
ਗੰਨਾ ਵੀ ਅੰਜਨ ਵਾਲੀ ਗੰਨਾ।
ਆਹ ਦੇਖੋ ਜੀ, ਸ਼ਸਤਰ ਐਨ ਤਿਆਰ ਤਿਆਰ ਬਾਰ ਸ਼ਸਤਰ। ਠੀਕ ਹੈ ਜੀ। ਹਾਂ, ਚਲੋ ਇੱਧਰ ਏਟੀਐਮ ਵੀ ਹੈ। ਆ ਇੱਧਰ ਮਾਰਕੀਟ ਆ ਪੂਰੀ। ਠੀਕ ਹੈ ਜੀ। ਹਾਂ, ਚਲੋ ਆ ਜਾਓ, ਤੁਹਾਨੂੰ ਦਰਸ਼ਨ ਕਰਾਉਣੇ ਆ। ਹਾਂ ਵਾਹਿਗੁਰੂ ਜੀ, ਇੱਧਰ ਸਾਹਮਣੇ ਆ ਜੋੜਾ ਘਰ ਹੈ ਜੀ। ਜਦ ਆਪਾਂ ਇੱਥੋਂ ਚੜੇ ਆ ਸਿੱਧਾ ਹੀ ਉੱਪਰ। ਠੀਕ ਹੈ ਜੀ, ਇੱਧਰ ਦਰਬਾਰ ਸਾਹਿਬ ਨੇ, ਦਰਸ਼ਨ ਕਰਾਉਣੇ। ਦੇਖੋ ਜੀ ਕਿੰਨੀਆਂ ਰੌਣਕਾਂ ਨੇ। ਠੀਕ ਹੈ ਜੀ। ਹਾਂ, ਇਹ ਨਗਰ ਕੀਰਤਨ ਚੱਲਣੇ ਪੰਦਰਾਂ ਨਵੰਬਰ ਤੋਂ ਲੈ ਕੇ ਤੇਈ ਨਵੰਬਰ ਦੇ ਵਿੱਚ। ਠੀਕ ਹੈ ਜੀ। ਹਾਂ, ਆਹ ਦੇਖੋ ਜੀ, ਪੰਜਾਬ ਦੇ ਵੱਖ-ਵੱਖ ਜਿਹੜੇ ਸ਼ਹਿਰਾਂ ਤੋਂ ਹੁੰਦੇ ਹੋਏ ਨਗਰ ਕੀਰਤਨ ਰੂਟ ਹੈ। ਠੀਕ ਹੈ ਜੀ, ਦੇਖੋ ਵਾਹਿਗੁਰੂ ਜੀ। ਹਾਂ, ਸੇਵਾ ਚੱਲ ਰਹੀ ਹੈ। ਵਾਹ। ਹਾਂਜੀ ਵਾਹਿਗੁਰੂ ਜੀ, ਆ ਦੇਖੋ ਜੀ, ਇੱਥੇ ਇਤਿਹਾਸ ਵੀ ਲਿਖਿਆ ਹੋਇਆ। ਠੀਕ ਹੈ ਜੀ, ਮੈਂ ਤੁਹਾਨੂੰ ਆਹ ਦੇਖੋ ਜੀ, ਇੱਧਰ ਅੰਗਰੇਜ਼ੀ ਚ।
ਚਲੋ, ਬਾਕੀ ਜਿਹੜੀ ਮੈਂ ਤੁਹਾਨੂੰ ਦੱਸਿਆ ਇਤਿਹਾਸ ਉਹੀ ਹੈ ਜੀ। ਠੀਕ ਹੈ ਵਾਹਿਗੁਰੂ ਜੀ। ਹਾਂ ਜੀ, ਇਹ ਪੰਜ ਪਿਆਰਿਆਂ ਦੇ ਨਾਂ ਆ ਵਾਹਿਗੁਰੂ ਜੀ: ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ, ਭਾਈ ਸਾਹਿਬ ਸਿੰਘ। ਠੀਕ ਹੈ ਜੀ। ਦਸ਼ਮੇਸ਼ ਪਿਤਾ ਜੀ ਦੇ ਸ਼ਸਤਰ ਤੋਂ ਇਸ ਸਥਾਨ ਤੇ ਹਨ। ਖੰਡਾ ਜਿਸ ਨਾਲ ਪਹਿਲਾਂ ਠੀਕ ਹੈ ਜੀ, ਖੰਡਾ ਹੈ, ਕਟਾਰ ਹੈ, ਕਰਪਾ, ਬਰਛਾ, ਨਾਗਣੀ, ਬੰਦੂਕ ਹੈ। ਸੈਫ ਦੋ ਬਹਾਦਰ ਸ਼ਾਹ ਦੇ ਭੇਟੇ ਕੀਤੇ। ਸੈਫ ਹੈ ਜੋ ਬਹਾਦਰ ਸ਼ਾਹ ਨੇ ਭੇਟ ਕੀਤੇ। ਸ਼ਸਤਰ ਇੰਗਲੈਂਡ ਤੋਂ ਲਿਆਂਦੇ ਗਏ। ਸ਼ਮਸ਼ੀਰ, ਬਰਛਾ, ਬਰਛੀ, ਢਾਲ, ਦਹੇ, ਅਹੀਨੀ ਔਰ ਚੱਕਰ। ਠੀਕ ਹੈ ਵਾਹਿਗੁਰੂ ਜੀ। ਹਾਂ, ਪਰਮਾ ਸਾਹਿਬ। ਦੇਖੋ ਜੀ, ਬੁੰਗਾ ਸਾਹਿਬ, ਇੱਧਰ ਬੁੰਗਾ ਸਾਹਿਬ ਨੇ ਪੰਜੇ ਪਿਆਰਿਆਂ ਦੇ। ਠੀਕ ਹੈ ਜੀ। ਹਾਂ ਜੀ, ਦਰਸ਼ਨ ਕਰਾਉਣੇ ਤੁਹਾਨੂੰ। ਲਓ ਜੀ, ਕਰੋ ਜੀ ਦਰਸ਼ਨ। ਵਾਹ ਵਾਹ ਵਾਹ। ਹਾਂਜੀ ਵਾਹਿਗੁਰੂ ਜੀ, ਸੰਗਤਾਂ ਦਾ ਦੇਖੋ ਭਾਰੀ ਇਕੱਠ। ਠੀਕ ਹੈ ਜੀ, ਗੁਰੂ ਸਾਹਿਬ ਦੇ ਦਰਬਾਰ ਤੇ। ਵਾਹਿਗੁਰੂ।
ਬਾਰ ਜਿਸ ਮਹਿ ਅੰਮ੍ਰਿਤ ਗਿਆਨ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਅਗਾਧ। ਸ਼੍ਰੀ ਗੁਰ ਸ਼ਬਦ ਕਮਾਏ ਜਿਨਾ। ਤਿਨ ਸੰਤਨ ਕੋ ਜੀ ਦਾ ਧੰਨ ਹੈ। ਗੁਰੂ ਸਾਹਿਬ ਜੀ ਦਾ ਪਰਵਾਰਾ ਖਾਲਸਾ ਬਾਜੀਆਂ ਦੇ ਅੰਦਰ ਆਪ ਦੇ ਸਥਾਨ ਤੇ ਲੜੀਵਾਰ ਕੀਰਤਨ ਤਿਆਰ ਸੀ।
ਹਾਂਜੀ ਵਾਹਿਗੁਰੂ ਜੀ, ਅੱਜ ਸੁੱਖ ਨਾਲ ਕਾਫੀ ਸੰਗਤ ਆਈ ਹੋਈ ਆ। ਠੀਕ ਆ ਵਾਹਿਗੁਰੂ ਜੀ। ਹਾਂ, ਅੰਦਰੋਂ ਮਤਲਬ ਬਹੁਤ ਜ਼ਿਆਦਾ ਇਕੱਠ ਸੀਗਾ। ਠੀਕ ਆ ਵਾਹਿਗੁਰੂ ਜੀ। ਹਾਂ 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 ਦੇਖੋ ਜੀ, ਆਹ ਦੇਖੋ ਜੀ, ਆਹ ਇੱਧਰੋਂ ਦੇਖੋ ਤੁਸੀਂ। ਹਾਂ, ਇਹ ਆਨੰਦਪੁਰ ਸਾਹਿਬ ਜੀ ਦੀ ਪਵਿੱਤਰ ਧਰਤੀ। ਠੀਕ ਹੈ ਜੀ। ਹਾਂ ਜੀ, ਇੱਥੋਂ ਅਸੀਂ ਚੜ੍ਹ ਕੇ ਆਏ ਤੇ ਉੱਪਰ ਆਹ। ਠੀਕ ਹੈ ਜੀ। ਹਾਂ, ਤੇ ਦਰਬਾਰ ਸਾਹਿਬ ਅਸੀਂ ਮੱਥਾ ਟੇਕ ਲਿਆ। ਹਾਂ, ਅੱਛਾ, ਅੱਗੇ ਤੁਹਾਨੂੰ ਦਰਸ਼ਨ ਕਰਾਉਣੇ ਆ। ਠੀਕ ਆ ਵਾਹਿਗੁਰੂ ਜੀ। ਹਾਂ ਹਾਂਜੀ ਵਾਹਿਗੁਰੂ ਜੀ, ਇੱਧਰ ਆਹ ਨੈਣਾ ਦੇਵੀ ਜੀ ਦਾ ਮੰਦਿਰ। ਠੀਕ ਹੈ ਜੀ, ਇੱਧਰ ਨਾਲ ਹੈ ਦਰਬਾਰ ਸਾਹਿਬ। ਹਾਂ, ਚਲੋ ਆ ਜਾਓ, ਹੁਣ ਅੱਗੇ ਤੁਹਾਨੂੰ ਦਰਸ਼ਨ ਕਰਾਉਣੇ ਆ ਇਤਿਹਾਸਿਕ ਜਗ੍ਹਾ, ਜਿਹੜੀਆਂ ਜਗ੍ਹਾ ਨੇ ਇੱਥੇ ਉਹਨਾਂ ਦੇ। ਠੀਕ ਆ ਵਾਹਿਗੁਰੂ ਜੀ। ਹਾਂ ਚਲੋ, ਵੀਡੀਓ ਤਾਂ ਮੈਂ ਬਣਾ ਲਈ। ਇੱਥੋਂ ਕੜਾਹ ਪ੍ਰਸਾਦ ਲਓ ਜੀ। ਹਾਂਜੀ ਵਾਹਿਗੁਰੂ ਜੀ, ਇੱਧਰ ਪੰਜਾਂ ਪਿਆਰਿਆਂ ਜੀ ਦੇ ਅਤੇ ਮਾਤਾ ਸਾਹਿਬ ਕੌਰ ਜੀ ਦਾ ਬੁੰਗਾ, ਬੁੰਗਾ ਭਾਈ ਦਇਆ ਸਿੰਘ ਜੀ।
ਇਸ ਤੋਂ ਅਤੇ ਪਿਛਲੀ ਫੇਰ ਵਾਲੀ ਸਾਖੀ ਤੋਂ ਇਹ ਗੱਲ ਸਾਡੇ ਸਾਹਮਣੇ ਆਉਂਦੀ, ਸਿੱਖਿਆ ਹੈ ਜੋ ਸਾਖੀਆਂ ਦਾ ਭਾਵ ਹੈ ਕਿ ਭਾਉ ਭਗਤ ਤੋਂ ਖਾਲੀ ਮੇਰੇ ਦਮ ਗਜਾਈ ਸਿੱਖਾਂ ਨੇ ਕਈ ਵੇਰ ਅਯੋਗ ਲਾਭ ਉਠਾਏ ਹਨ।
ਠੀਕ ਹੈ ਜੀ, ਉਹਨਾਂ ਦਾ ਇਤਿਹਾਸ ਇੱਥੇ ਲਿਖਿਆ ਹੋਇਆ, ਤੁਸੀਂ ਰੋਕ ਕੇ ਵੀ ਪੜ੍ਹ ਸਕਦੇ ਹੋ। ਭਾਈ ਦਇਆ ਸਿੰਘ ਜੀ ਪਹਿਲੇ ਪਿਆਰੇ, ਭਾਈ ਧਰਮ ਸਿੰਘ ਜੀ ਦੂਜੇ ਪਿਆਰੇ,
ਸਤਿਗੁਰਾਂ ਦੀ ਸ਼ਾਨ ਵਿੱਚ ਬੇਅਦਬੀ ਦੇ ਵਾਰ ਹੋਏ ਹਨ ਤੇ ਚੰਗੇ ਚੰਗੇ ਪ੍ਰੇਮੀ ਤੇ ਉੱਚ ਜੀਵਨ ਵਾਲੇ ਸਿੱਖਾਂ ਦੇ
ਹਾਂ ਜੀ ਤੀਜੇ ਪਿਆਰੇ।
ਜਾਗਤ ਜੋਤ ਜੱਪੀ ਵਾਲੇ ਸਵਈਏ ਵਿੱਚ ਜੋ ਸਿੰਘਾਂ ਦੇ ਲੱਛਣ ਕਹੇ ਹਨ, ਉਹਨਾਂ ਨੂੰ ਅਧਿਕਾਰ ਹੈ ਜਾਇਜ਼ ਸੋਧ ਕਰਨ ਦਾ।
ਠੀਕ ਹੈ ਜੀ,
ਦੁਰਾਚਾਰੀ ਤੇ ਕਰਨੀਹੀਨ ਭੇਖੀ ਸਿੱਖਾਂ ਨੂੰ ਐਸਾ ਕੋਈ ਅਧਿਕਾਰ ਨਹੀਂ।
ਭਾਈ ਮੋਹਕਮ ਸਿੰਘ ਜੀ ਦਾ ਆ ਇਹ। ਠੀਕ ਹੈ ਜੀ, ਬੁੰਗਾ ਸਾਹਿਬ, ਤੇ ਇੱਥੇ ਉਹਨਾਂ ਦਾ ਇਤਿਹਾਸ ਲਿਖਿਆ ਹੋਇਆ, ਜ਼ਰੂਰ ਰੋਕ ਕੇ ਵੀਡੀਓ ਨੂੰ ਪੜ੍ਹਿਓ।
ਭਾਈ ਮਾਨ ਸਿੰਘ ਵਰਗੇ ਉੱਚੇ ਸੁੱਚੇ ਜੀਵਨ ਦਾ ਆਦਰਸ਼ ਅੱਖਾਂ ਅੱਗੇ ਰੱਖਣਾ ਚਾਹੀਦਾ ਹੈ।
ਭਾਈ ਸਾਹਿਬ ਸਿੰਘ ਜੀ,
ਸੋ ਇਸ ਸਾਖੀ ਦੇ ਮਗਰੋਂ ਵੀ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਭਾਈ ਮਾਨ ਸਿੰਘ ਤੇ
ਥੋੜੀ ਲਾਈਟ ਪੈ ਰਹੀ ਹੈ। ਮਾਤਾ ਸਾਹਿਬ ਕੌਰ ਜੀ ਦਾ। ਠੀਕ ਹੈ ਜੀ।
ਬਾਕੀ ਉਹਨਾਂ ਦੇ ਸਾਥੀਆਂ ਦੇ ਬੜੇ ਸਤਿਕਾਰਯੋਗ ਪੂਜਣਯੋਗ ਹੀ ਸਨ, ਭਾਵੇਂ ਕਿ ਉਹਨਾਂ ਦੀ ਨਿਗਾਹ ਦੇ ਵਿੱਚ ਸਿੱਖਿਆ ਦੇ ਰਹੇ ਸੀ।
ਹਾਂਜੀ ਵਾਹਿਗੁਰੂ ਜੀ।
ਅਸੀਂ ਖਾਲਸੇ ਨੂੰ ਸਮਝਾਉਣਾ ਚਾਹੁੰਦੇ ਸੀ।
ਦੀਨ ਦੀਨ ਹੋਵੈ ਤਨਖਾਹ, ਪਰੈ ਖਾਲਸੇ ਮੈਂ ਇਹ ਰਾਹ।
ਹਾਂਜੀ ਵਾਹਿਗੁਰੂ ਜੀ, ਇੱਧਰ ਚੱਲ ਰਹੇ ਜੀ ਗੁਰੂ ਕੇ ਅਟੁੱਟ ਲੰਗਰ। ਠੀਕ ਹੈ ਵਾਹਿਗੁਰੂ ਜੀ, ਇੱਧਰ ਦੇਖੋ ਸੰਗਤਾਂ ਦਾ ਭਾਰੀ ਇਕੱਠ। ਠੀਕ ਹੈ ਜੀ, ਆਜੋ ਤੁਹਾਨੂੰ ਲੰਗਰ ਛਕਾਉਣੇ। ਹਾਂ ਚਲੋ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਜੀ। ਵਾਹਿਗੁਰੂ ਜੀ, ਆ ਦੇਖੋ ਜੀ ਸੰਗਤਾਂ ਦਾ ਭਾਰੀ ਇਕੱਠ ਲੰਗਰ ਹਾਲ 'ਚ। ਠੀਕ ਹੈ ਜੀ, ਹਾਂਜੀ ਜੀ ਵਾਹਿਗੁਰੂ ਜੀ, ਇਹ ਸੀਗੀ ਆਪਣੀ ਛੋਟੀ ਜਿਹੀ ਇੱਕ ਵੀਡੀਓ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਪੱਕਾ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।